ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਤਿਹਾਸ ਲੈ ਕੇ ਮੈਂ ਗੁਰਵਿੰਦਰ ਸਿੰਘ ਹਾਜ਼ਰ ਹਾਂ। 12 ਸਤੰਬਰ 1897 ਵਾਲੇ ਦਿਨ ਸਾਰਾਗੜ੍ਹੀ ਦੇ ਮੁਕਾਬਲੇ ਤੇ British ਭਾਰਤੀ ਫੌਜ ਦੀ 36 ਸਿੱਖ ਰੈਜੀਮੈਂਟ ਦੇ 21 ਜਾਂਬਾਜ਼ ਸਿੱਖ ਜਵਾਨਾਂ ਅਤੇ ਅਫ਼ਗਾਨੀ ਪਠਾਨਾਂ ਦੇ ਅਫਰੀਦੀਆਂ ਦੇ ਵਿਚਾਲੇ ਸਿੱਧੇ ਮੁਕਾਬਲੇ ਦੇ ਵਿੱਚ ਆਹਮੋ ਸਾਹਮਣੇ ਲੜਾਈ ਲੜੀ ਗਈ। 12 ਸਤੰਬਰ 1897 ਵਾਲੇ ਦਿਨ ਸਾਰਾਗੜ੍ਹੀ ਦੇ ਮੁਕਾਮ ਤੇ ਲੜੀ ਗਈ ਉਹ ਜੰਗ ਹੈ ਜੋ ਉੱਤਰ ਪੱਛਮੀ ਫਰੰਟੀਅਰ ਸੂਬੇ ਦੇ ਅਫਗਾਨਿਸਤਾਨ ਦੀਆਂ ਸਰਹੱਦਾਂ ਦੇ ਨੇੜੇ ਲੜੀ ਗਈ। ਸਾਰਾਗੜ੍ਹੀ ਦਾ ਮੁਕਾਮੀ ਸਥਾਨ ਸਮੁੰਦਰੀ ਤਲ ਤੋਂ 6000 ਫੁੱਟ ਦੀ ਉਚਾਈ ਤੇ ਪੈਂਦਾ ਕਬਾਇਲੀ ਇਲਾਕੇ ਦਾ ਇੱਕ ਪਿੰਡ ਹੈ। ਇਹ ਇਲਾਕਾ ਵਜ਼ੀਰਸਤਾਨ ਦੇ ਇਲਾਕੇ ਦੇ ਵਜੋਂ ਵੀ ਜਾਣਿਆ ਜਾਂਦਾ ਹੈ। ਇਸ ਇਲਾਕੇ ਦੇ ਪਹਾੜ ਬ੍ਰਿਟਿਸ਼ ਫਰੰਟੀਅਰ ਅਤੇ ਅਫਗਾਨਿਸਤਾਨ ਦੀ ਸਰਹੱਦੀ ਵੰਡ ਕਰਦੇ ਸਨ, ਸੋ ਇੰਜ ਇਸ ਇਲਾਕੇ ਨੂੰ ਉਸ ਵਕਤ ਦੇ ਬਾਰਡਰ ਏਰੀਏ ਦੇ ਵਜੋਂ ਵੀ ਜਾਣਿਆ ਜਾਂਦਾ ਹੈ। ਸਾਰਾਗੜ੍ਹੀ ਦੇ ਅਸਲ ਦੇ ਵਿੱਚ ਸਮਾਣਾ ਘਾਟੀ ਵਿੱਚੋਂ ਕੋਹਾਟ ਜ਼ਿਲ੍ਹੇ ਦਾ ਇੱਕ ਪਿੰਡ ਹੈ, ਜਿੱਥੋਂ ਕੋਹਾਟ ਲਗਭਗ 35 ਕੁ ਮੀਲ ਹੈ ਅਤੇ ਪਿਸ਼ਾਵਰ ਲਗਭਗ 50 ਕੁ ਮੀਲ ਦੂਰ ਹੈ। ਇਹ ਚੌਂਕੀ ਇਸ ਕਰਕੇ ਵੀ ਅਹਿਮੀਅਤ ਰੱਖਦੀ ਹੈ ਕਿਉਂਕਿ ਲੋਕਹਾਟ ਕਿਲ੍ਹਾ ਅਤੇ ਗੁਲਿਸਤਾਨ ਕਿਲ੍ਹੇ ਦੇ ਵਿਚਕਾਰ ਫਾਸਲਾ 6 ਕਿਲੋਮੀਟਰ ਹੈ। ਸਾਰਾਗੜ੍ਹੀ ਇਹਨਾਂ ਦੋਵਾਂ ਕਿਲ੍ਹਿਆਂ ਦੇ ਵਿਚਕਾਰ ਨੀਵੇਂ ਇਲਾਕੇ ਦੇ ਵਿੱਚ ਮੌਜੂਦ ਹੈ। ਇਹ ਇੱਕ ਨਿਰੋਲ ਪਹਾੜੀ ਇਲਾਕਾ ਹੈ। ਅੰਗਰੇਜ਼ ਹਕੂਮਤ ਦੇ ਵੱਲੋਂ ਇਹਨਾਂ ਦੋਵਾਂ ਕਿਲ੍ਹਿਆਂ ਨੂੰ ਉਸ ਵਕਤ ਦੇ ਪ੍ਰਚਲਿਤ ਇਸ਼ਾਰੇ ਦੇ ਸਾਧਨ ਭਾਵ ਲੋਕਹਾਟ ਕਿਲ੍ਹਾ ਅਤੇ ਗੁਲਿਸਤਾਨ ਕਿਲ੍ਹੇ ਦੇ ਵਿਚਾਲੇ ਝੰਡੀ ਦਿਖਾਉਣ ਦੇ ਲਈ ਇਸ ਚੌਂਕੀ ਦੀ ਸਥਾਪਨਾ ਇਹਨਾਂ ਦੋਵਾਂ ਕਿਲ੍ਹਿਆਂ ਦੇ ਵਿਚਕਾਰ ਕੀਤੀ ਗਈ ਸੀ। ਇਹ ਇਲਾਕਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਪ੍ਰਬੰਧ ਅਧੀਨ ਸਿੱਖ ਰਾਜ ਦਾ ਹਿੱਸਾ ਸੀ। 19ਵੀਂ ਸਦੀ ਦੇ ਅਖੀਰ ਦੇ ਵਿੱਚ ਇਹ ਇਲਾਕਾ ਅੰਗਰੇਜ਼ ਸਾਮਰਾਜ ਨੇ ਆਪਣੇ ਅਧੀਨ ਕਰ ਲਿਆ ਸੀ, ਪਰ ਪਠਾਨ ਲੜਾਕੇ ਅਤੇ ਅਫਰੀਦੀ ਕਬਾਇਲੀ ਲੋਕਾਂ ਨੇ ਅੰਗਰੇਜ਼ ਹਕੂਮਤ ਦੀ ਅਧੀਨਗੀ ਨੂੰ ਪ੍ਰਵਾਨ ਨਹੀਂ ਸੀ ਕੀਤਾ। ਇੰਜ ਇਹਨਾਂ ਕਬਾਇਲੀਆਂ ਨੇ ਅੰਗਰੇਜ਼ਾਂ ਦੇ ਖਿਲਾਫ 1896 ਦੇ ਵਿੱਚ ਬਗਾਵਤ ਦਾ ਝੰਡਾ ਚੁੱਕ ਕੇ ਅੰਗਰੇਜ਼ ਹਕੂਮਤ ਦੇ ਖਿਲਾਫ ਬਗਾਵਤ ਕਰ ਦਿੱਤੀ ਸੀ। 6 ਘੰਟੇ ਬੀਤ ਜਾਣ ਤੋਂ ਬਾਅਦ ਅਫਰੀਦੀ ਪਠਾਨਾਂ ਨੂੰ ਇੰਜ ਲੱਗਾ ਕਿ ਸ਼ਾਇਦ ਉਹਨਾਂ ਦੇ ਪਾਸ ਗਲਤ ਜਾਣਕਾਰੀ ਹੈ, ਹੋ ਸਕਦਾ ਹੈ ਕਿ ਗੜ੍ਹੀ ਦੇ ਅੰਦਰ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸਿੱਖ ਹੋਣ। ਇੱਕ ਤਾਂ ਅੰਦਰੋਂ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੀ ਆਵਾਜ਼ ਇਹਨਾਂ ਅਫਰੀਦੀਆਂ ਅਤੇ ਅਰਾਜਕਾਈ ਪਠਾਨਾਂ ਦੇ ਦਿਲ ਕੰਬਾ ਰਹੇ ਸੀ। ਦੂਜੇ ਪਾਸੇ 6 ਘੰਟਿਆਂ ਦੇ ਵਿੱਚ ਸਿੱਖਾਂ ਨੇ 600 ਤੋਂ ਵੱਧ ਕਬਾਇਲੀਆਂ ਦੀਆਂ ਲਾਸ਼ਾਂ ਵਿਛਾ ਦਿੱਤੀਆਂ ਸਨ। ਗੜ੍ਹੀ ਦੇ ਅੰਦਰ ਹੁਣ ਤੱਕ 12 ਸਿੱਖ ਫੌਜੀ ਵੀ ਸ਼ਹੀਦ ਹੋ ਚੁੱਕੇ ਸਨ। ਸਿੱਖਾਂ ਪਾਸ ਮੌਜੂਦ ਗੋਲੀ ਸਿੱਕਾ ਵੀ ਕਿਨਾਰੇ ਤੇ ਜਾ ਪੁੱਜਾ ਸੀ, ਪਰ ਸਿੱਖ ਜਵਾਨਾਂ ਦੀ ਚੜ੍ਹਦੀ ਕਲਾ ਦੇ ਵਿੱਚ ਕੋਈ ਕਮੀ ਨਹੀਂ ਸੀ। ਅਫਰੀਦੀਆਂ ਨੇ ਗੜ੍ਹੀ ਦੇ ਵਿੱਚ ਇੱਕ ਪਾਸੇ ਕੰਧ 'ਚ ਪਾੜ ਤਾਂ ਪਾ ਲਿਆ, ਪਰ ਸਿੱਖ ਫੌਜੀਆਂ ਨੇ ਇਹਨਾਂ ਨੂੰ ਅੰਦਰ ਵੀ ਨਾ ਵੜਨ ਦਿੱਤਾ। ਇੰਨੇ ਦੇ ਵਿੱਚ ਅਫਰੀਦੀ ਪਠਾਨਾਂ ਨੇ ਗੜ੍ਹੀ ਦੇ ਆਲੇ ਦੁਆਲੇ ਘਾਹ ਫੂਸ ਨੂੰ, ਝੋਪੜੀਆਂ ਨੂੰ ਅੱਗ ਲਗਾ ਕੇ ਧੂੰਆਂ ਹੀ ਧੂੰਆਂ ਕਰ ਦਿੱਤਾ। ਅੰਦਰੋਂ ਸਿੱਖ ਫੌਜੀਆਂ ਪਾਸ ਗੋਲੀ ਸਿੱਕਾ ਬਿਲਕੁਲ ਮੁੱਕ ਚੁੱਕਾ ਸੀ। ਆਖਿਰ ਗੋਲੀ ਸਿੱਕਾ ਖਤਮ ਹੋਣ ਕਾਰਨ 20 ਸਿੱਖ ਫੌਜੀ ਸ਼ਹੀਦੀ ਪ੍ਰਾਪਤ ਕਰ ਗਏ। ਸਾਰਾਗੜ੍ਹੀ ਦੇ ਸਿੱਖ ਯੋਧਿਆਂ ਦੀ ਇਹ ਬਹਾਦਰੀ ਭਰਪੂਰ ਖਬਰ ਜਦੋਂ ਲੰਡਨ ਵਿਖੇ ਬਰਤਾਨਵੀ ਪਾਰਲੀਮੈਂਟ ਦੇ ਵਿੱਚ ਪੁੱਜੀ ਤਾਂ ਪਾਰਲੀਮੈਂਟ ਦੇ ਦੋਵਾਂ ਸਦਨਾਂ ਦੇ ਵਿੱਚ ਪਾਰਲੀਮੈਂਟ ਮੈਂਬਰਾਂ ਨੇ ਖੜ੍ਹੇ ਹੋ ਕੇ ਸਿੱਖਾਂ ਦੇ ਸਨਮਾਨ ਦੇ ਵਿੱਚ ਸ਼ਰਧਾਂਜਲੀਆਂ ਅਰਪਿਤ ਕੀਤੀਆਂ।
ਦੁਨੀਆ ਭਰ ਦੇ ਵਿੱਚ ਇਸ ਜੰਗ ਦੀ ਚਰਚਾ ਹੋਈ ਅਤੇ ਕੁੱਲ ਇਸ ਸੰਸਾਰ ਸਿੱਖਾਂ ਦੀ ਇਸ ਦਲੇਰੀ ਦੀਆਂ ਖਬਰਾਂ ਪ੍ਰਕਾਸ਼ਿਤ ਹੋਈਆਂ। ਇੰਜ ਸਿੱਖ ਕੌਮ ਦੀ ਇਸ ਬਹਾਦਰੀ ਅਤੇ ਦਲੇਰੀ ਦੀਆਂ ਧੁੰਮਾਂ ਵਿਸ਼ਵ ਭਰ ਦੇ ਵਿੱਚ ਪੈ ਗਈਆਂ। ਇੰਗਲੈਂਡ ਦੀ ਮਹਾਰਾਣੀ ਵਿਕਟੋਰੀਆ ਸਿੱਖਾਂ ਦੀ ਬਹਾਦਰੀ ਭਰੇ ਇਸ ਕਾਰਨਾਮੇ ਤੋਂ ਇੰਨੀ ਪ੍ਰਭਾਵਿਤ ਹੋਈ ਕਿ ਸਿੱਖਾਂ ਨੂੰ ਸਨਮਾਨ ਦੇ ਤੌਰ ਦੇ ਉੱਤੇ ਵੱਡਾ ਬਰਤਾਨਵੀ ਸਨਮਾਨ ਇੰਡੀਅਨ ਆਰਡਰ ਆਫ ਮੈਰਿਟ ਹਰ ਇੱਕ ਸਿੱਖ ਸ਼ਹੀਦ ਨੂੰ ਦੇਣ ਦਾ ਐਲਾਨ ਕੀਤਾ। ਇਹ ਸਨਮਾਨ ਮਰਨ ਉਪਰੰਤ ਭੇਟ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਬਰਤਾਨਵੀ ਹਕੂਮਤ ਵੱਲੋਂ ਸ਼ਹੀਦ ਹੋਏ ਹਰ ਸਿੱਖ ਫੌਜੀ ਦੇ ਪਰਿਵਾਰ ਨੂੰ 2 ਮੁਰੱਬੇ ਜ਼ਮੀਨ ਅਤੇ 500 ਰੁਪਏ ਦੀ ਪ੍ਰਤੀ ਫੌਜ ਇਮਦਾਦ ਵੀ ਦਿੱਤੀ ਗਈ। ਇੰਡੀਅਨ ਆਰਡਰ ਆਫ ਮੈਰਿਟ ਦਾ ਸਨਮਾਨ ਉਸ ਵਕਤ ਦੇ ਵਿਕਟੋਰੀਆ ਕ੍ਰਾਸ ਦੇ ਬਰਾਬਰ ਮੰਨਿਆ ਜਾਂਦਾ ਹੈ। ਇਹ ਸੀ 12 ਸਤੰਬਰ ਦੇ ਨਾਲ ਸੰਬੰਧਿਤ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।